ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਨਿਸ਼ਾਨ ਵੀਰ ਦੇ ਫਾਰਮ ਤੇ ਆਏ ਆ ਤੇ ਨਾਲ ਆਪਣੇ ਵੀਰ ਗਿੰਦਰ ਵੀ ਆ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਹਰੀਕੇ ਪੱਤਣ ਤੋਂ ਸਿਰਫ ਕੋਈ 10-12 ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਚੋਹਲਾ ਸਾਹਿਬ ਦੀ। ਨਾਲ ਲੱਗਦੇ ਪਿੰਡ ਘੜਕਾ ਪਿੰਡ ਵੀ ਥੋੜੀ ਦੂਰੀ ਤੇ ਆ, ਪੱਖੂਪੁਰਾ, ਰਤੋਕੇ, ਇਹ ਪਿੰਡ ਨਾਲ ਨਾਲ ਹੀ ਆ। ਇੱਥੋਂ ਵੱਡੀ ਸਰਹਾਲੀ ਵੀ ਤਕਰੀਬਨ ਕੋਈ 5-6 ਕਿਲੋਮੀਟਰ ਦੀ ਸਾਰੀ ਦੂਰੀ ਤੇ ਆ। ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਸ਼ਹੀਦੀ ਦਿਹਾੜਾ ਵੀ ਆ, 13 ਪੋਹ, 27 ਦਸੰਬਰ। ਉਹਨਾਂ ਦੀ ਮਹਾਨ ਸ਼ਹਾਦਤ ਨੂੰ, ਠੀਕ ਆ ਜੀ, ਕੋਟਨ ਕੋਟ ਪ੍ਰਣਾਮ ਵੀ ਕਰਦੇ ਆ। ਤੇ ਬਾਕੀ ਮਾਲਕ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੀ ਸਿੱਖ ਕੌਮ ਨੂੰ, ਸਮੂਹ ਭਾਈਚਾਰੇ ਨੂੰ। ਸਭ ਤੋਂ ਪਹਿਲਾਂ ਗਿੰਦਰ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ? ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਨਿਸ਼ਾਨ, ਕੀ ਹਾਲ ਨੇ?
ਬਹੁਤ ਵਧੀਆ ਬਾਈ।
ਹੋਰ ਗਿੰਦਰ ਭਰਾ, ਠੀਕ ਠਾਕ?
ਹਾਂਜੀ, ਵਧੀਆ ਸੰਧੂ ਸਾਹਿਬ।
ਅੱਛਾ ਗਿੰਦਰ ਵੀਰੇ, ਉਦੋਂ ਵੀ ਮਾਲ ਆਪਾਂ <clears throat> 6-7 ਕ ਪਸ਼ੂ ਪਾਏ ਸੀਗੇ।
ਹਾਂਜੀ ਭਾਈ।
ਮਤਲਬ ਮਾਲ ਵਿੱਚੋਂ ਸੇਲ ਸੂਲ ਹੋ ਹੀ ਗਿਆ ਤਕਰੀਬਨ ਸਾਰਾ ਹੀ।
ਹੋ ਗਿਆ ਸੇਲ ਸਾਰਾ ਹੀ।
ਹਾਂ,
ਚਲੋ ਦੋ ਗਾਈਆਂ ਰਹਿ ਗਈਆਂ ਵਾ ਵਿੱਚੋਂ ਵੀ, ਉਹ ਵੀ ਇਸ ਤਰ੍ਹਾਂ ਸੌਦਾ ਵੱਟਾ ਹੋ ਗਿਆ ਉਹਨਾਂ ਦਾ। ਆਈ ਸੂਈ ਆ ਗਈ ਜਾਂ ਲਾ ਲਓ, ਫਿਰ ਉਹ ਮੁੜ ਕੇ ਨਹੀਂ, ਚਲੋ ਕੋਈ
ਠੀਕ ਆ, ਠੀਕ ਆ। ਹਾਂ ਹਾਂ, ਚਲੋ ਗੱਲਬਾਤ ਮਤਲਬ
ਮਜਬੂਰੀ ਹੁੰਦੀ ਹੈ ਅਗਲੇ ਦੇ ਘਰਾਂ ਦੀ, ਸੌ ਗੱਲਬਾਤ ਕਿ ਨਹੀਂ।
ਹਾਂ ਹਾਂ ਹਾਂ, ਮਤਲਬ ਕਿ ਸੌਦਾ ਉਹਨਾਂ ਦਾ ਹੋ ਗਿਆ ਸੀਗਾ,
ਹਾਂਜੀ, ਹੋ ਗਿਆ, ਹੋ ਗਿਆ, ਜੈਸ ਹੋ ਗਿਆ।
ਪੈਸੇ ਪੂਸੇ ਨਹੀਂ ਬਣੇ, ਕੋਈ 100 ਰੁਕਾਵਟ ਆ ਗਈ ਹੈ।
ਹਾਂਜੀ।
ਚਲੋ ਕੋਈ ਗੱਲ ਨਹੀਂ, ਉਹ ਵੀ ਆਪਾਂ ਦੋ ਵਹਿੜਾਂ ਦਿਖਾ ਦਾਂਗੇ, ਠੀਕ ਆ ਜੀ, ਪਿਛਲੀ ਵੀਡੀਓ ਵਾਲੀਆਂ ਵੀ। ਤੇ ਅੱਜ ਵੈਸੇ ਟੋਟਲ ਜਿਹੜੀਆਂ 5 ਵਹਿੜਾਂ ਭਰਾਵਾਂ ਨੂੰ ਦਿਖਾਉਣੀਆਂ ਨੇ, ਤਕਰੀਬਨ 20-25 ਦੇ ਦਿਨਾਂ ਦੇ ਵਿੱਚ ਵਿੱਚ ਹੀ ਸੂਆ ਹੈ।
ਆਹੋ, ਕੋਈ ਸੰਧੂ ਸਾਹਿਬ 8 ਦਿਨਾਂ ਦੀ ਸੂਈ, ਕੋਈ 5 ਦੀ, ਕੋਈ 20 ਦਿਨਾਂ ਦੀ ਆ, ਕੋਈ ਲਾ ਲਓ 5 ਦਿਨਾਂ ਦੀ,
ਹਾਂ, ਬਿਲਕੁਲ ਬਿਲਕੁਲ। ਸੋ ਬਾਕੀ ਪੂਰੀ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਜਰਸੀ ਨਸਲ ਬਰੀਡ ਦੇ ਵਿੱਚ HF, HF cross, ਐਦਾਂ ਦੀਆਂ ਵਹਿੜਾਂ ਹੋਣਗੀਆਂ ਅੱਜ, ਠੀਕ ਆ ਜੀ, ਵੀ ਸਾਰੀਆਂ ਵੈਰਾਈਟੀਆਂ ਨੇ।
ਸਾਰੀਆਂ ਵੈਰਾਈਟੀਆਂ ਆਈਆਂ ਸੰਧੂ ਸਾਹਿਬ। ਹਾਂਜੀ ਆ।
ਲੈ ਵੀ ਹੋਰ ਗਿੰਦਰ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਅੱਜ ਭਰਾ?
ਸ਼ੁਰੂਆਤ ਸੰਧੂ ਸਾਹਿਬ ਜਿੱਧਰੋਂ ਤੁਹਾਡਾ ਇਰਾਦਾ ਉਧਰੋਂ ਕਰ ਦੋ, ਜੇ ਜਰਸੀ ਵੱਲੋਂ ਕਰਨੀ ਉਧਰੋਂ ਕਰ ਲਓ, ਜੇ ਇੱਧਰੋਂ ਕਰ ਲਓ।
ਹਾਂ, ਇਧਰਲੇ ਪਾਸਿਓਂ ਕਰ ਲੈਂਦੇ ਆ, ਜਰਸੀ ਤੋਂ ਕਰਦੇ ਆ। ਜੇ ਗਿੰਦਰ ਨੇ ਜਰਸੀ ਕਹਿਤਾ ਤੇ ਜਰਸੀ ਤੋਂ ਕਰਾਂਗੇ। ਬਾਕੀ ਸਟਾਰਟਿੰਗ ਦੇ ਵਿੱਚ ਇੱਕ ਜਰਸੀ ਵਹਿੜ ਮੇਰੇ ਭਰਾਵਾਂ ਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਛੋਟਾ ਕੰਨ, ਫੇਸ ਫੂਸ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇਹ ਗਿੰਦਰ ਵੀਰੇ, ਕੀ ਵੇਰਵਾ ਇਸ ਜਰਸੀ ਦਾ?
ਵੇਰਵਾ ਸੰਧੂ ਸਾਹਿਬ ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ,
ਅੱਜ ਇਹਨੂੰ ਤੁਸੀਂ ਦੱਸਿਆ ਵੀ 25 ਦਿਨ ਹੋ ਗਏ ਆ।
ਪਹਿਲਾਂ ਆਂਦੇ ਪਰ ਦੂਜਾ ਹੋਣਾ ਸਾਡੇ ਦਿਮਾਗ ਦੇ ਹਿਸਾਬ ਨਾਲ, ਅਸੀਂ ਤੇ ਦੂਜਾ ਸਮਝਦੇ, ਬਾਕੀ ਅਗਲੇ ਦੇ ਵਿਚਾਰ ਜਿਸ ਤਰ੍ਹਾਂ ਗਏ ਨੇ ਪਹਿਲਾ ਸਮਝਣਾ।
ਹਾਂ ਠੀਕ ਆ, ਚਲੋ ਕੋਈ ਪਹਿਲਾ ਕੋਈ ਦੂਜਾ ਅੰਗਲੇ।
ਵੱਛੀ ਮਗਰ ਸੰਧੂ ਸਾਹਿਬ।
ਵੱਛੀ ਮਗਰ ਆ।
ਹਾਂਜੀ, ਹਾਂ, ਇੰਨੇ ਕੁ ਹੋ ਗਏ ਹੋਣਗੇ, 20-25 ਦਿਨ ਸੂਈ ਨੂੰ ਹੋ ਗਏ ਹੋਣਗੇ, ਕਿਉਂਕਿ ਆਪਾਂ ਗਾੜੀਆਂ ਲਿਆਂਦੀ ਆਪਾਂ ਇਹ ਸੰਧੂ ਸਾਹਿਬ ਵੈੜਾਂ ਆ ਜੋੜੀ ਜਿਹੜੀ ਇਹ ਜਗਰਾਵਾਂ ਤੋਂ ਆਈ ਆਪਣੇ ਕੋਲ, ਇੱਕ ਇੱਧਰ ਕਾਲੀ ਤੇ ਇੱਕ ਇਹ, ਤੇ ਇੰਨੇ ਕੁ ਹੋ ਹੀ ਗਏ ਹੋਣਗੇ।
ਦਿਨ ਕਿੰਨੇ, 25 ਕੁ ਹੋ ਗਏ ਆ। ਠੀਕ ਆ ਜੀ। ਠੀਕ ਆ ਜੀ।
ਉਹ ਤੇ ਆਖੀ ਜਾਂਦੇ ਸੀ ਚਲੋ 10-12 ਦਿਨ, ਆਪਾਂ ਇੰਨੇ ਕੁ ਟਾਈਮ ਦੀ ਕਰ ਦਈਏ।
ਅੱਛਾ, ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਇਸ ਟਾਈਮ ਦੁੱਧ ਸੰਧੂ ਸਾਹਿਬ ਇਹਦੇ ਥੱਲੇ ਹੋਊਗਾ 9 ਹੋਵੇ 10 ਹੋਵੇ ਨਾ।
ਹਾਂ, 9-10 ਕਿਲੋ।
ਹਾਂਜੀ ਹਾਂਜੀ ਹਾਂਜੀ, ਦੁੱਧ ਕਰ ਜੂਗੀ, ਤੁਹਾਨੂੰ ਪਤਾ ਮੰਡੀ ਦਾ ਥੋੜਾ ਜਿਹਾ ਹੁੰਦਾ ਟਾਈਮ ਟੂਮ ਲੱਗਾ ਉੱਥੇ ਘਟ ਜਾਂਦਾ ਡੰਗਰ।
ਠੀਕ ਹੈ ਭਰਾ, ਠੀਕ ਆ ਠੀਕ ਆ ਠੀਕ ਆ ਠੀਕ ਆ। ਮਤਲਬ ਆਪਣੇ ਕੋਲ ਇੱਥੇ ਹੁਣ 9-10 ਕਿਲੋ ਚਵਾ ਦਾਂਗੇ।
ਹਾਂ, ਇੰਨਾ ਟਾਈਮ ਦੁੱਧ ਮੌਕੇ ਤੇ ਇੰਨਾ ਦੁੱਧ ਹੈਗਾ।
ਠੀਕ ਆ। ਨਿਸ਼ਾਨ ਵੀਰੇ, ਇਹਨੂੰ ਖੋਲਿਓ ਮਾੜਾ, ਤੋੜ ਕੇ ਦਿਖਾਈਏ। ਸੋ 9-10 ਕਿਲੋ ਦੁੱਧ ਜਿਹੜਾ ਕਿਸੇ ਭਰਾ ਨੇ ਚੋ ਲੈਣਾ, ਠੀਕ ਆ ਜੀ, ਉਹ ਦੁੱਧ ਦੀ ਗੱਲਬਾਤ ਕਰਾਂਗੇ।
ਹਾਂਜੀ,
ਅੱਗੇ ਵਧਾਉਣਾ ਘਟਾਉਣਾ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਆ।
ਔਰ ਵੱਛੀ ਖੋਲਾਂ ਫਿਰ।
ਆਹ ਦੇਖੋ, ਠੀਕ ਆ ਜੀ। ਸੋ ਲੰਬਾਈ ਲੰਬੂਈ ਵੈੜ ਦੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਵੱਛੀ ਖੋਲਾਂ ਨਾਲ ਸਾਹਿਬ, ਵੱਛੀ ਲੈ ਲਾ ਨਾਲ।
ਹਾਂ, ਕੋਈ ਨਹੀਂ, ਇੱਕ ਮਿੰਟ ਰੋਕ ਲਓ ਫਿਰ ਇੱਥੇ ਮਾੜਾ ਜਿਹਾ।
ਵੱਛੀ ਦਾ ਕਰਕੇ ਬਹੁਤ ਕਾਲਾ।
ਕੋਈ ਨਹੀਂ, ਕੋਈ ਨੀ, ਕਾਹਲੀ ਨਾ ਪਵੇ, ਨਾਲ ਬੱਚਾ ਲੈ ਲਓ ਫਿਰ। ਸੋ ਆਹ ਮਗਰ ਬੱਚੀ ਹੈ, ਠੀਕ ਆ ਜੀ, ਕਾਫੀ ਕਲਰ ਦਾ ਬੱਚਾ ਮਗਰ, ਮਗਰ ਵੀ ਫੀਮੇਲ ਕਾਫ।
ਲਾਗੇ ਕਰ ਵੱਛੀ ਗਾੜੀ ਕਰ, ਗਾੜੀ ਲੈ ਜਾ ਗਾੜੀ।
ਹਾਂ, ਲਓ ਜੀ, ਜਰਸੀ ਦਾ ਤੋਹਫਾ, ਠੀਕ ਆ ਜੀ, ਆਪਣੇ ਜਿਹੜੇ ਭਰਾ ਡਿਮਾਂਡ ਕਰਦੇ ਆ।
ਵੱਛੀ ਫੜ ਲਓ ਕੱਲੀ, ਗਾਂ ਦੇ ਉੱਤੇ ਰੱਸਾ ਸੁੱਟ ਦੋ।
ਹਾਂ, ਆਹ ਦੇਖੋ। ਬਾਕੀ ਚੋਣ ਚਾਣ ਗਿੰਦਰ ਚੰਗੀ ਓਕੇ ਆ ਬਿਲਕੁਲ।
ਚਵਾਈ ਸੰਧੂ ਸਾਹਿਬ ਪੂਰੀ ਐ ਪੋਲੀ ਮੋਗੇ ਨੂੰ, ਇੱਕੋ ਜੇ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ।
ਵੀ ਚਾਰੇ ਥਾਣਾ ਪੂਰੇ ਵਰਦੇ ਆ, ਕੋਈ ਭੂਰ ਛਿੱਟਾ ਨਹੀਂ ਹਨਾ। ਬਾਕੀ ਤੁਸੀਂ ਚਵਾਈਆਂ ਕੀਤੀਆਂ, ਜੇਕਰ ਕੋਈ ਕਮੀ ਪੇਸ਼ੀ ਜਾਂ ਭੂਰ ਛਿੱਟਾ ਹੋਇਆ ਤਾਂ ਦੱਸ ਦਿਓ ਅੱਜ ਪਹਿਲਾਂ ਹੀ। ਹਾਂ, ਲਓ ਮੋੜ ਲਿਓ, ਕੋਈ ਨੀ, ਕੋਈ ਨੀ, ਮੋੜ ਲਿਓ ਗਿੰਦਰ।
ਹਾਂਜੀ, ਚਵਾਈ ਚੂਈ ਵਧੀਆ ਸੰਧੂ ਸਾਹਿਬ। ਇਹ ਕਾਹਲੀ ਪੈਂਦੀ ਆ, ਬੱਚੇ ਦਾ ਕਰਕੇ ਕਾਹਲੀ ਪੈਂਦੀ ਆ ਇਹਨੂੰ, ਬੱਚੇ ਨੂੰ। ਲਓ ਸੰਧੂ ਸਾਹਿਬ,
ਲਓ ਜੀ, ਕਰੋ ਚੈੱਕ, ਠੀਕ ਆ ਜੀ।
ਫੇਰ ਘਮਾਉਣੀ ਤੇ ਫੇਰ ਘੁਮਾ ਦਿੰਦੇ।
ਸੋ ਬੱਚਾ ਵੀ ਪੂਰਾ ਐਕਟਿਵ ਆ। ਹਾਂ, ਨਹੀਂ ਕੋਈ ਠੀਕ, ਬਸ ਠੀਕ ਆ। ਸੋ ਬੱਚਾ ਵੀ ਐਕਟਿਵ ਆ, ਪੂਰਾ ਤੰਦਰੁਸਤ ਬੱਚਾ, ਕੋਈ ਇਹ ਨਹੀਂ ਗਾ ਗੱਲਬਾਤ ਕੋਈ ਢਿੱਲਾ ਮੱਠਾ, ਠੀਕ ਆ।
ਬਾਕੀ ਵੱਛੀ ਪੂਰੀ ਪਲੀ ਸੰਧੂ ਸਾਹਿਬ, ਵੱਛੀ ਵੀ ਮਗਰ ਜਰਸੀ ਆ ਗਈ ਆ।
ਹਾਂ, ਬਿਲਕੁਲ ਬਿਲਕੁਲ
ਹਾਂਜੀ
ਠੀਕ ਆ। ਹਾਂ, ਲੈ ਜਾਓ ਨਿਸ਼ਾਨ। ਵੰਗਾ ਰੱਸੀ ਪਾ ਲੈਂਦੇ ਆ ਗਿੰਦਰ?
ਹਾਂਜੀ ਹਾਂਜੀ, ਪਾ ਲਈ ਦਾ।
ਪਾਲੀ ਦਾ ਜੀ, ਪਾਲੀ ਦਾ।
ਲਓ ਜੀ, ਵੰਗਾ ਰੱਸੀ ਬੇਸ਼ੱਕ ਤੋਂ ਮਾੜਾ ਮੋੜ ਲਾ ਲੈਂਦੇ ਵੀਰ ਹੋਣੀ। ਤੇ 9-10 ਕਿਲੋ ਦੁੱਧ ਆ, ਠੀਕ ਆ ਜੀ, ਜਰਸੀ ਥੱਲੇ।
ਬੱਚੇ ਤੋਂ ਬਗੈਰ ਤੇ ਆਂਦੀ ਮੈਨੂੰ ਸਾਹ ਨਹੀਂ ਆਉਂਦਾ ਤੇ।
ਆਹਾ ਹਾ ਹਾ। ਲਓ ਜੀ, ਕਰਦੀ ਆ ਬੱਚੇ ਦਾ ਕਰਮ ਵਾਲੀ ਜ਼ਿਆਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਬਾਕੀ ਥਣ ਥੁਣ ਬਹੁਤ ਵਧੀਆ, ਪੂਰਾ ਸਵਾਦੀ ਥਣ ਆ, ਠੀਕ ਆ ਜੀ।
ਇੱਥੇ।
ਮਾਰਨਿੰਗ ਦਾ ਟਾਈਮ ਇੱਕ ਵਾਰੀ ਫੇਰ ਨੋਟ ਕਰਾ ਦਿੰਦੇ ਆ, ਚੁਵਾਈਆਂ ਹੋਣੀਆਂ ਹਜੇ ਬਾਕੀ ਨੇ, ਕਿਉਂਕਿ ਮਾਰਨਿੰਗ 8:30 9 ਵਜੇ ਦਾ ਵੀਰ ਨੂੰ ਟਾਈਮ ਦਿੱਤਾ ਸੀ, ਥੋੜਾ ਜਿਹਾ ਅਸੀਂ ਵੀ ਲੇਟ ਹੋ ਗਏ ਆ, ਉਹਦੇ ਕਰਕੇ ਚਵਾਈ ਰੋਕੀ ਆ।
ਬਾਕੀ ਹਾਂਜੀ ਸੰਧੂ ਸਾਹਿਬ,
ਦੋ ਟਾਈਮ ਭਰਾ ਕੋਈ ਚੋ ਕੇ ਤਸੱਲੀ ਕਰ ਲੇ। ਗਿੰਦਰ, ਮੁੱਲ ਕੀ ਕਰਦੇ ਆ, ਦੇਵਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ ਜਾਇਜ਼ ਹੀ ਇਹਦਾ, ਹਾਂ ਨਾ ਵਾਲਾ ਹੀ ਕਰਨਾ ਕਿ ਜੈਸ ਨੂੰ ਸੰਧੂ ਸਾਹਿਬ ਮੁੱਲ ਭਾਵੇਂ 60 55 ਜੋ ਮਰਜ਼ੀ ਕਰੀ ਜਾਈਏ ਤੇ 50,000 ਦੀ ਦੇ ਦਈਏ,
ਯੈਸ ਨੂੰ ਕਿੰਨਾ? 50,000 ਦੀ। ਆਪੇ ਦੇ ਦੇ, ਮਾਨਤਾਨ ਕਰਕੇ ਦੇ ਦਈਏ, ਕੁਲੀਆਂ ਕਸਰਾਂ ਕੁਸਰਾਂ ਕੱਢ ਕੇ।
2000 ਹੋਰ ਛੱਡ ਦਾਂਗੇ, 48 ਦੇ ਦਾਂਗੇ।
48 ਦੀ।
ਹਾਂਜੀ,
ਹੋਰ ਜਾਣ ਦੇ,
ਹੋਰ ਨਾ ਕਰੀਏ ਮੁੜ ਕੇ
ਮਾਰ ਦੇ ਛਾਲ ਇੱਕ।
1000 ਹੋਰ ਛੱਡ ਦਾਂਗੇ, 47 ਦੇ ਦਾਂਗੇ।
ਹਾਂ, 47,000 ਦੀ। ਲਓ ਜੀ, 47,000 ਦੀ ਗਿੰਦਰਾਂ ਦਾ ਦੇ ਦਾਂਗੇ ਫਾਈਨਲ।
ਹਾਂਜੀ ਯਾਰ, ਦੁੱਧ 12 13 ਕਿਲੋ ਸੰਧੂ ਸਾਹਿਬ ਦੇ ਦੂਗੀ, ਕਿਉਂਕਿ ਚਲੋ ਹਜੇ ਆਈ ਆ।
ਹਾਂ, ਦੁੱਧ ਚਵਾਈ ਚੱਲੂਗੀ, ਠੀਕ ਆ ਜੀ। ਬਾਕੀ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਹਾਈਟ ਚਲੋ ਜਿੱਦਾਂ ਆਪਾਂ ਜਿਆਦੀਆਂ ਵੈੜਾਂ ਦਾ ਵੇਖਦੇ ਆ ਜਰਸੀ ਓਡਾ ਹੀ ਆ, ਪਰ ਲੰਬੀ ਲੰਬੀ ਪੂਰੀ ਆ, ਮੂੰਹ ਮੱਥੇ ਦੀ ਚੰਗੀ ਆ, ਉੱਤੋਂ ਚਮਕ ਦਮਕ ਬੜੀ ਆ।
ਬਾਕੀ ਬਰੀਡ ਪਿਓਰ ਆ ਸੰਧੂ ਸਾਹਿਬ, ਬਰੀਡ ਤੇ ਨਹੀਂ ਕਮੀ ਕੋਈ ਹੈਗੀ। ਹਾਂਜੀ,
ਅੱਗੇ ਸੈਕਿੰਡ ਨੰਬਰ ਤੇ ਕਿਹੜੀ ਵੈੜ ਦਿਖਾਉਣੇ ਆ ਗਿੰਦਰ?
ਸੈਕਿੰਡ ਨੰਬਰ ਤੇ ਆਜੋ, ਡੱਬੀ ਵੈੜ ਵਿਖਾਉਣੀ ਆ ਜੀ।
ਹਾਂ ਹਾਂ, ਆਹ ਦੇਖੋ ਜੀ। ਲਓ ਜੀ, ਅੱਗੇ ਸੈਕਿੰਡ ਨੰਬਰ ਤੇ ਵੈੜ ਦਿਖਾ ਦਿਓ। ਆਹ ਲੈ,
ਹਾਂ, ਬਾਹਰ ਕੱਢ ਦੋ, ਬਾਹਰ ਕੱਢ।
ਠੀਕ ਆ, ਕੋਈ ਨੀ, ਖੋਲ ਲਿਆਓ ਬਾਹਰ, ਖੋਲ ਲਿਆਓ, ਥੋੜੀ ਜਗ੍ਹਾ ਤੰਗ ਆ, ਕੋਈ ਨੀ ਬਾਹਰ ਕੱਢ ਕੇ ਦਿਖਾ ਦਿੰਦੇ ਆ। ਤੇ ਕੀ ਵੇਰਵਾ ਕੀ ਦਾ ਗਿੰਦਰ?
ਵੇਰਵਾ ਸੰਧੂ ਸਾਹਿਬ ਇਹਦੇ ਮਗਰ ਵੱਛਾ ਜੀ,
ਮਗਰ ਬੱਚਾ। ਤੇ ਅੱਜ ਕਿੰਨੇ ਦਿਨਾਂ ਦੀ ਸੂਈ ਹੈ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਸੰਧੂ ਸਾਹਿਬ 10 11 ਦਿਨ ਹੋ ਗਏ ਹੋਣਗੇ ਸੂਈ ਨੂੰ।
10-11 ਦਿਨ।
ਹਾਂਜੀ,
ਠੀਕ ਆ ਭਰਾ। ਲਓ ਜੀ, 10-11 ਦਿਨਾਂ ਦੀ ਸੂਈ ਹੈ। ਦੁੱਧ ਕਿੰਨਾ ਦੱਸਿਆ ਜੇ?
ਦੁੱਧ ਇਹਦੇ ਥੱਲੇ ਹੋਊਗਾ ਸੰਧੂ ਸਾਹਿਬ 14 ਹੋਵੇ 15 ਹੋਵੇ, 14 ਮਤਲਬ ਪੱਕਾ ਹੈਗਾ, ਤਿਆਰ ਪੱਕਾ।
14-15 ਕਿਲੋ ਦੁੱਧ ਤਿਆਰ ਆ ਜੀ।
14-15 ਕਿਲੋ।
ਹਾਂ, ਇੰਨਾ ਪੱਕਾ ਤਿਆਰ ਆ।
ਠੀਕ ਹੈ ਭਰਾ।
ਇਹਦੇ ਮਗਰਲੇ ਥਣ ਨੂੰ ਮਾੜਾ ਜਿਹਾ ਸਰੂ ਲੱਗਾ ਵਾ, ਸਿਮ ਦਾ ਵਾ।
ਔਰ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਅਗਲੇ ਸਾਨੂੰ
ਮਗਰਲੇ ਅਗਲੇ ਕੇ ਮਗਰਲੇ ਨਾਲ?
ਠੀਕ ਹੈ ਜੀ।
ਇਹ ਅਗਲੇ ਨੂੰ ਜੀ।
ਨਾਰਮਲ ਜਿਹਾ ਸਿਮ ਦਾ ਜੀ, ਹੱਥ
ਆਵੇ ਇੱਧਰਲੇ ਬੰਨੇ
ਅਗਲੇ ਨਾਲ ਆ, ਅਗਲੇ ਨਾਲ ਆ।
ਗਿੱਲਾ ਕਰਦਾ ਮਾੜਾ।
ਐਂ ਦੀ ਵਿਖਾ ਦਿਓ, ਇੱਧਰ ਦੀ ਲਿਆਣ ਕੇ ਵਿਖਾ।
ਲਓ ਵੀ ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਠੀਕ ਆ ਜੀ, ਉਹਨੂੰ ਬਿਲਕੁਲ ਅੱਗੇ ਨਾਲ ਨਾ ਬਿਲਕੁਲ ਸਰੂ ਜਿਹਾ ਲੱਗਾ, ਉਹ ਮਾੜਾ ਮਾੜਾ ਜਿਹਾ ਸਿਮ ਦਾ ਜ਼ਰੂਰ ਆ, ਹੱਥ ਗਿੱਲਾ ਕਰਦਾ ਮੁੱਠੀ ਦੇ ਵਿੱਚ ਜਦੋਂ ਆਪਾਂ ਚਵਾਈ ਕਰਦੇ ਆ।
ਹੱਥ ਗਿੱਲਾ ਕਰਦਾ ਮਾੜਾ।
ਤੇ ਦੁੱਧ 13 ਕਿ 14?
ਨਹੀਂ, 15 ਕਿਲੋ ਹੀ ਹੋਊ ਸੰਧੂ ਸਾਹਿਬ, 14 ਮੰਨ ਕੇ ਕੋਈ ਲੈ ਲੈ ਭੈਣ ਭਰਾ।
14 ਮੰਨ ਲਏ ਕੋਈ 15 ਹੀ ਹੋਊਗਾ ਸੰਧੂ ਸਾਹਿਬ।
ਠੀਕ ਆ ਭਰਾ।
ਹਾਂਜੀ,
ਲਓ ਵੀ 15 ਕਿਲੋ ਦੁੱਧ ਆ, ਪਰ ਚਲੋ 14 ਮੰਨ ਕੇ ਲੈ ਜਾ। ਜੇ ਕੋਈ ਭਰਾ ਚਲੋ ਦੂਰੋਂ ਲਾ ਕੇ ਆਉਂਦਾ ਸਫ਼ਰ 'ਚ, ਕਈ ਵਾਰ ਜਾ ਕੇ ਕਿਲੋ ਖੰਡ ਦਾ ਪਸ਼ੂ ਕਰ ਵੀ ਜਾਂਦਾ, ਤੇ 14 ਕਿਲੋ ਮੰਨੋ, ਥਣ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਹਾਂ,
ਥਣ ਥੁਣ ਬਹੁਤ ਵਧੀਆ ਸੰਧੂ ਸਾਹਿਬ, ਚਵਾਈ ਬੜੀ ਚੰਗੀ, ਚਵਾਈ ਬਹੁਤ ਪੋਲੀ ਪੋਲੀ
ਦਵਾਈ ਬਹੁਤ ਚੰਗੀ ਜੀ।
ਠੀਕ ਆ ਜੀ, ਠੀਕ ਆ।
ਚਵਾਈ ਆ, ਮੋਟੀਆਂ ਮੋਟੀਆਂ ਧਾਰਾਂ ਆਉਂਦੀਆਂ।
ਰਹਿਣ ਦੇ, ਨਾ ਖੋਲੀ।
ਰਹਿਣ ਦੇ ਬੱਚਿਆਂ ਦੇ। ਬਾਕੀ ਸੰਧੂ ਸਾਹਿਬ ਦੁੱਧ ਕਰ ਜੂਗੀ ਅਜੇ ਹੋਰ ਵੱਧ ਜੂਗੀ, ਅਜੇ ਸੂਈ ਨੂੰ ਹੋ ਗਏ ਹੋਣਗੇ 10 10 11 ਦਿਨ ਹੋਏ ਸੂਈ।
ਹਾਂ ਹਾਂ, ਨਹੀਂ ਥਣ ਥੁਣ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਹਾਂ, ਲਿਆਓ ਨਿਸ਼ਾਨ ਵੀਰੇ, ਮੋੜ ਲਿਆਓ। ਬਾਕੀ ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਚੰਗਾ, ਡੱਬੀ ਵੈੜ ਆ, ਠੀਕ ਆ ਜੀ। ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਫੇਰ ਚੈੱਕ ਕਰਾ ਦਿੰਨੇ ਆ।
ਇਹ 4-5 ਕਿਲੋ ਦੁੱਧ ਦਿੰਦੀ ਦਿੰਦੀ ਸੂਈ ਆ ਸੰਧੂ ਸਾਹਿਬ।
ਠੀਕ ਆ, ਠੀਕ ਆ। ਸੋ ਬੱਚਾ ਮਗਰ।
ਇਹ ਵੈੜਾਂ ਸੰਧੂ ਸਾਹਿਬ ਇੱਕ ਘਰ ਦੀਆਂ ਸੀ, ਇਹਦੇ ਨਿਸ਼ਾਨ ਬਾਈ ਦੀਆਂ ਨਾ।
ਅੱਛਾ ਅੱਛਾ, ਮਤਲਬ ਕੁਝ ਕੁ ਜਿਹੜੇ ਇੱਕ ਦੋ ਨਾਗ ਇਹ ਘਰੋਂ ਘਰੋਂ ਹੀ ਸੇਲ ਕਰਦੇ ਪਏ ਨੇ।
ਇਹ ਉਦੋਂ ਪਿਛਲੀ ਵੀਡੀਓ 'ਚ ਵੀ ਆਪਾਂ ਦੱਸਿਆ, ਇਹ ਘਰ ਦੀਆਂ ਸੀ ਸੂਈਆਂ।
ਠੀਕ ਆ ਜੀ। ਉਦੋਂ ਇਹ ਸੂਈ ਨਹੀਂ ਸੀ ਜਦੋਂ ਪਿਛਲੀ ਵਾਰੀ ਕਿ ਸੂਈ ਸੀ ਉਦੋਂ?
ਨਹੀਂ, ਸੂਈ ਸੀ ਉਦੋਂ ਵੀ, ਉਦੋਂ ਸੂਈ ਇਹਦੇ ਥੋੜੇ ਦਿਨ ਹੋਏ ਉਹਨੂੰ, ਇਹ ਦਿਹਾੜੀ ਲੰਘ ਹੋਇਆ ਸੂਈ ਨੂੰ, 7-8 ਦਿਨ ਹੋ ਗਏ ਆਪਾਂ ਨੂੰ।
ਅੱਛਾ ਅੱਛਾ ਅੱਛਾ, ਮੈਂ ਨਾ ਵੀ ਉਦੋਂ ਸੂਈ ਨਹੀਂ ਸੀ ਉਦੋਂ ਹੀ ਜੇਰ ਜੂਰ ਪੈਣ ਵਾਲੀ ਸੀ।
ਚਲੋ ਨਹੀਂ ਨਹੀਂ, ਉਦੋਂ ਉਹ ਪਰਲੀ ਸੂਈ,
ਅੱਛਾ ਅੱਛਾ, ਠੀਕ ਆ, ਠੀਕ ਆ,
ਇਤਰਾ ਸੂਈ ਚਿੱਟੀ ਜੀ।
ਪਰਲੀ ਆ ਚਿੱਟੀ ਸੂਈ।
ਠੀਕ ਆ। ਲਓ ਵੀ 13 14 14 ਕਿਲੋ ਹੱਦ ਮੰਨ ਕੇ ਦੁੱਧ ਸੌਦਾ ਕਰਿਓ, ਹੋਵੇ ਨਾ ਹੋਵੇ ਤਾਂ 15 ਕਿਲੋ ਹੀ ਆ, ਤੇ 14 ਕਿਲੋ ਮੰਨ ਕੇ ਤੁਸੀਂ ਆਈਡੀਆ, ਠੀਕ ਆ ਜੀ।
15 ਕਿਲੋ ਹੀ ਹੋਊਗਾ ਦੁੱਧ ਸੰਧੂ ਸਾਹਿਬ।
ਆਹ ਵੇਖੋ, ਵਿਖਾ ਦੇ ਥਣ ਥੁਣ, ਠੀਕ ਆ। ਤੇ ਇਹ ਨਿਸ਼ਾਨ ਗਿੰਦਰ ਕੀ ਮੁੱਲ ਰਹੂਗਾ ਇਹਦਾ?
ਇਹ ਸੰਧੂ ਸਾਹਿਬ ਮੁੱਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 60,000 ਦੀ ਦੇ ਦਈਏ।
60,000 ਦੀ ਨਹੀਂ, ਜਾਇਜ਼ ਦੇ ਦਈਏ।
ਚੱਲ
ਕ੍ਰੋਸ ਬਰੀਡ ਆ, ਚੱਲ ਕੱਲ ਨੂੰ ਭਰਾ ਕੋਈ
ਕਰ ਦਾਂਗੇ 2000 ਮਾਨਤਾਨ ਇਹਦਾ ਵੀ।
58
ਹਾਂਜੀ, 58 ਹੀ ਦੇ ਦਾਂਗੇ।
ਨਿਸ਼ਾਨ
ਹਾਂਜੀ, ਸਿਰੇ ਹੀ ਲਾਤਾ ਹੁੰਦਾ।
ਕਰੀਏ ਕੋਈ ਹੈ
ਬਾਕੀ ਤੁਸੀਂ ਦੱਸ ਦਿਓ ਕਿਵੇਂ ਕਰਨੀ ਹੈ।
ਕਰ ਦਈਏ, ਹੋਰ ਕਰ ਦੋ, ਕੋਈ ਨਹੀਂ।
ਜਾਂ ਹਜ਼ਾਰ ਹੋਰ ਛੱਡ ਦਿਆਂਗੇ।
56 ਕਿ 57?
57 ਜੀ।
56 ਨਿਕਲ ਗਿਆ ਤੁਹਾਡੇ ਮੂੰਹ ਚੋਂ ਸੰਧੂ ਸਾਹਿਬ, 56 ਦੀ ਦੇ ਦੇਣੀ ਆਪਾਂ।
ਚੱਲ 56 ਦੀ ਦੇ ਦਿਆਂਗੇ।
ਅੱਛਾ, ਮੇਰੇ ਮੂੰਹ ਹੋਰ ਨਹੀਂ ਕੁਛ ਨਿਕਲ ਗਿਆ, ਉਹ ਵੀ ਅੱਜ, ਉਹ ਵੀ ਗਿੰਦਰ ਨੇ
ਆਹੋ, ਜੇ ਹੋਰ ਨਿਕਲ ਜਾਂਦਾ ਪਰ ਤੁਹਾਡੀ ਥੋੜਾ ਮੋੜਨੀ।
ਅੱਜ
ਅੱਜ ਕਰ ਦੇਣਾ ਸੀ।
ਹਾਂ
ਅੱਜ ਉੜਦੇ ਵਾਲੇ ਕੰਮ ਹੀ ਕਰਨੇ।
ਲਓ ਵੀ 56,000 ਦੀ ਮੇਰੇ ਭਰਾ ਲੈ ਜਿਓ, ਠੀਕ ਆ ਜੀ।
ਚਲੋ,
ਮਗਰ ਇਹਦੇ ਬੱਚਾ ਹੈ, ਮੇਲ ਕਾਫ ਆ। ਤੇ ਇਧਰੋਂ ਇੱਕ ਵਾਰੀ ਜਸ਼ਨ ਪੁੱਤ ਆਹ ਵਿਖਾ ਦੇ, ਕੋਈ ਦੂਰੋਂ ਲੱਗੋ ਬਾਅਦ ਚ ਕੋਈ 2 4 5000 ਰੁਪਇਆ ਨਾ ਪਾ ਕੇ ਆ ਜਾਂਦੇ ਵੀਰ, ਕਈ ਨਾ ਪਤਾ ਨਹੀਂ ਲੱਗਦਾ।
ਇਹ ਉਹ ਨੇੜੇ ਕਰਕੇ ਵਿਖਾ ਦਿਓ, ਆਵੇ ਸਰੂ ਸੰਧੂ ਸਾਹਿਬ।
ਸਰੂ ਵਿਖਾ ਦੇ ਮਾੜਾ ਜਿਹਾ, ਮਾੜਾ ਮਾੜਾ ਜਦੋਂ ਆਪਾਂ ਚੁਆਈ ਕਰਦੇ ਮੁੱਠੀ ਮਾੜਾ ਮਾੜਾ ਸਿਮਦਾ ਰਹਿੰਦਾ, ਠੀਕ ਆ ਜੀ।
ਮਾੜਾ ਜਿਹਾ
ਜਿਹੜੀ ਚੀਜ਼ ਹੈਗੀ ਉਹ ਪਹਿਲਾਂ ਦੱਸਾਂਗੇ, ਇੱਥੇ ਆਣ ਕੇ ਮੇਰਾ ਭਰਾ ਬਾਅਦ ਵਿੱਚ ਕੋਈ ਖੱਜਲ ਖਰਾਬ ਨਾ ਹੋਵੇ।
ਹਾਂਜੀ ਹਾਂਜੀ।
ਇੱਧਰ ਆਪਾਂ ਇੱਕ ਆਹ ਬਾਰ ਤੁਹਾਨੂੰ ਦਿਖਾ ਦਿੰਦੇ ਆ, ਤੀਜੇ ਨੰਬਰ ਤੇ ਆ।
ਇਹਦੇ ਮਗਰ ਸੰਧੂ ਸਾਹਿਬ ਵੱਛੀ ਆ ਜੀ।
ਤੇ ਆ
ਇਹਨੂੰ ਸੂਈ ਨੂੰ ਅਜੇ ਹਫਤਾ ਨਹੀਂ ਹੋਇਆ ਸੰਧੂ ਸਾਹਿਬ।
ਅੱਛਾ ਵੀਰੇ, ਹਫ਼ਤੇ ਕੁ ਦੀ ਸੂਈ ਹੈ।
ਹਾਂਜੀ, ਇਹ ਜਿੱਦਣ ਆਪਾਂ ਵੀਡੀਓ ਪਾਈ ਨਾ, ਉਦਣ ਸੂਈ ਹੀ ਇਹ, ਉਦਣ
ਇਹ ਜਿੱਦਣ ਪਿਛਲੀ ਵੀਡੀਓ ਪਾਈ ਉਦੋਂ ਸੂਈ ਸੰਧੂ ਸਾਹਿਬ।
ਠੀਕ ਆ, ਠੀਕ ਆ।
ਅਜੇ ਜੇਰ ਪਈ ਸੀ ਜੇਰ।
ਬਾਕੀ ਨਿਸ਼ਾਨ ਹੈ ਠੰਡੀ ਉਸ ਤਰ੍ਹਾਂ,
ਸੰਗ ਠੰਡੀ ਸੀ ਲਈ।
ਵੰਗਾ ਹੋਣਾ ਪਾਓ ਭਾਵੇਂ ਸੰਧੂ ਸਾਹਿਬ ਇਹਨੂੰ।
ਠੀਕ ਆ। ਵੰਗਾ ਰਸੀ ਪਾ ਲਓ, ਨਹੀਂ ਪਾਉਣਾ ਨਾ ਲੋੜ ਨਹੀਂ।
ਪਾ ਪਾ ਵੀ ਲੈਨੇ ਸੰਧੂ ਸਾਹਿਬ, ਤੁਹਾਨੂੰ ਪਤਾ ਗਾਈਆਂ ਨੂੰ ਥੋੜਾ ਜਿਹਾ ਜ਼ਿਆਦਾ ਜ਼ਰੂਰੀ ਕਹਿੰਦੇ ਪਾਉਣਾ।
ਠੀਕ, ਹਫ਼ਤੇ ਕੁ ਦੀ। ਦੁੱਧ ਕਿੰਨਾ ਦਾ ਥੱਲੇ ਹੋਣਾ?
ਇਹਦੇ ਕੋਲੇ 14-15 ਕਿਲੋ ਦੁੱਧ ਇਹਦੇ ਕੋਲੇ ਤਿਆਰ ਆ ਜੀ।
14 15।
ਇਹਨਾਂ 14 15 ਕਿਲੋ ਤਿਆਰ ਸੰਧੂ ਸਾਹਿਬ।
15 ਹੀ ਹੋਊਗਾ, ਤੁਸੀਂ 14 ਹੀ ਮੰਨੋ।
ਲਓ ਜੀ, 14 ਮੰਨ ਕੇ ਮੇਰਾ ਭਰਾ, ਠੀਕ ਆ ਜੀ।
ਬਾਕੀ ਦੁੱਧ ਇਹ ਵੱਛੀ ਜਿਹੜੀ ਹੈ, ਇਹਨੇ 18 20 ਕਿਲੋ ਦੁੱਧ ਦਊਗੀ।
ਆ ਸੂਵੇ ਹੋਊਗੀ ਦੂਜੇ ਕਿ ਤੀਜੇ?
ਅਜੇ ਦੂਜਾ ਸੂਆ ਹੋਊ ਸੰਧੂ ਸਾਹਿਬ।
ਦੂਜਾ ਸੂਆ ਜੀ।
ਦੂਜਾ। ਮਗਰ ਇਹਦੇ ਵੱਛਾ ਕਿ ਵੱਛੀ ਸੀ?
ਵੱਛੀ ਆ ਜੀ।
ਵੱਛੀ, ਵੱਛੀ ਹੈ ਜੀ।
ਵੱਛੀ ਮਗਰ। ਲਓ ਜੀ, ਮਗਰ ਵੱਛੀ ਆ, ਠੀਕ ਆ ਜੀ।
ਵੱਛੀ ਬਹੁਤ ਸੋਹਣੀ ਆਵੇ, ਇੱਧਰ ਮਾਰ ਦੇ ਨਾਲ।
ਵੱਛੀ ਤੁਹਾਨੂੰ ਦਿਖਾਵਾਂਗੇ, ਮਗਰ ਵੱਛੀ ਆ ਵਾਈਟ ਰੰਗ ਦੇ ਵਿੱਚ ਆ। ਬੜੇ ਆਪਣੇ ਵੀਰ ਪਸੰਦ ਕਰਦੇ ਆ ਵੀ ਇਹੋ ਜਿਹੀਆਂ ਵਾਈਟ ਰੰਗ ਦੇ ਵਿੱਚ ਵਹਿੜਾਂ ਹੋਣ, ਠੀਕ ਆ ਜੀ। ਬਾਕੀ ਕੰਬੀਨੇਸ਼ਨ ਤੁਸੀਂ ਵੇਖ ਸਕਦੇ ਜੀ ਵਾਈਟ ਤੇ ਬਲੈਕ ਦਾ।
ਲੱਕ ਬਹੁਤ ਆ ਜੀ।
ਥਣ ਥੁਣ ਬੜਾ ਵਧੀਆ, ਵੈਸੇ ਪਸਮ ਪੁਸਮ ਕੇ ਥਣ ਹੋਰ ਵੀ ਸਾਹਮਣੇ ਆ ਜਾਊਗਾ।
ਬਾਕੀ ਚਵਾਈ ਬਹੁਤ ਸੋਹਣੀ ਸੰਧੂ ਸਾਹਿਬ, ਚਵਾਈ ਤੇ ਪੋਲੀ ਰੂ ਵਰਗੀ ਆ ਤੇ ਕਿਤੇ ਲੱਤ ਛੱਡ ਨਹੀਂ ਮਾਰਨੀ।
ਹਾਂ, 14 15 ਕਿਲੋ ਤੇ ਚੱਲਣ ਡਈ ਆ ਕਰਮਾਂ ਵਾਲੀ, ਹਫਤੇ ਦੀ ਸੂਈ ਆ, ਮਗਰ ਵੱਛੀ। ਸੋ ਬੇਸ਼ੱਕ ਕੋਈ ਦੂਜਾ ਸੂਆ ਵੀਰ ਮੰਨ ਕੇ ਆਪਣਾ ਸੌਦਾ ਕਰ ਲੇ, ਠੀਕ ਆ।
ਅਜੇ ਹਫਤੇ ਤੋਂ ਅੰਦਰ ਹੀ ਆ, ਚਲੋ ਹਫਤੇ ਮੰਨ ਲਏ ਕੋਈ ਅਜੇ।
ਆ ਵਿਖਾ ਦਿਓ, ਠੀਕ ਆ ਜੀ। ਪਿੱਛੋਂ ਪੱਧਰੀ ਪੁੱਧਰੀ ਬਹੁਤ ਆ।
ਹਾਂਜੀ ਹਾਂਜੀ,
ਨਾਰਮਲੀ ਚਲੋ ਇੱਥੋਂ ਇੱਕ ਆਈਡੀਆ ਲੱਗ ਜਾਂਦਾ ਵੀ ਕੋਈ ਧਾਰਾਂ ਦੀ ਵਾਧ ਨਹੀਂ, ਕੋਈ ਘਾਟ ਨਹੀਂ ਹੋਊਗੀ, ਪੱਧਰ ਪੁੱਧਰ ਬੜੀ ਆ ਲੇਵੇ ਦੀ। ਹਾਂ
ਤੇ 18-20 ਕਿਲੋ ਦੁੱਧ ਕੱਢਣਾ ਨਹੀਂ।
ਠੀਕ ਹੈ ਜੀ। ਹਾਂ, ਲਿਆ ਵੀ ਨਿਸ਼ਾਨ ਘੁਮਾ ਲਓ।
ਲੈ ਘੁਮਾ।
ਆਹ ਵੇਖੋ ਜੀ, ਮੇਰਾ ਭਰਾ ਵੇਖੋ, ਨੁਕਰੀ ਘੋੜੀ ਜਾਪਦੀ ਅੱਗੋਂ ਆਉਂਦੀ ਹਨਾ।
ਹਾਂਜੀ ਆ।
ਹਾਂ, ਰੰਗ ਬਾਜ ਆ ਕਰਮਾਂ ਵਾਲੀ, ਬਹੁਤ ਸੋਹਣੀ ਆ, ਠੀਕ ਆ ਜੀ। ਕ੍ਰੋਸ ਬਰੀਡ ਆ, ਬਾਕੀ ਅੱਗੇ ਗਰਮੀ ਦੀ ਵੀ ਜਿੰਦ ਜਾਨ ਆ। ਚੱਪੇ ਚੱਪੇ ਤੇ ਥਣ ਲੱਗਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਕਿਉਂਕਿ ਪਹਿਲਾਂ ਹੀ ਆਪਾਂ ਨੋਟ ਕਰਾ ਦਿੰਨੇ ਵੀਰਾਂ ਨੂੰ, ਕੋਈ ਵੀ ਗੱਲਬਾਤ ਹੋਈ ਤਾਂ ਪਹਿਲਾਂ ਦੱਸੀ ਜਾਊਗੀ। ਇੱਥੇ ਆਣ ਕੇ ਮੇਰਾ ਭਰਾ ਕੋਈ ਇਹ ਨਹੀਂ ਆਖੂਗਾ।
ਸੰਧੂ ਸਾਹਿਬ, ਉਹ ਕੰਮ ਨਹੀਂ ਵੀ ਜਿਹੜੀ ਚਵਾਈ ਦੇ ਵਿੱਚ ਨਾ ਕੋਈ ਫਾਲਟ ਨਿਕਲੂ, ਜਿਹਦੇ ਹੋਊਗੇ ਉਹ ਪਹਿਲਾਂ ਦੱਸਾਂਗਾ।
ਹਾਂ ਬਸ ਜੀ।
ਚਵਾਈ ਬਹੁਤ ਸੋਹਣੀ।
ਹਾਂ ਲਓ ਜੀ, 15 14 ਕਿਲੋ ਇਹ ਵੈੜ ਦੇ ਥੱਲੇ ਦੁੱਧ ਆ। ਅੱਗੇ ਸੇਵਾ ਕਿਸੇ ਭਰਾ ਦੀ ਚੰਗੀ ਰਹੀ ਤੇ ਹਫਤੇ ਦੀ ਸੂਈ ਹੈ ਸਾਰੀ, ਦੁੱਧੋਂ ਵਧੂਗੀ ਹਜੇ ਹੋਰ, ਠੀਕ ਆ ਜੀ। ਹਾਂ, ਵਿਖਾ ਦਿਓ, ਇੱਧਰ ਮਾਰ ਦੇ ਕੈਮਰਾ ਜਸ਼ਨ, ਉਹ ਵੱਛੀ ਵਿਖਾ ਦੇ ਭਰਾਵਾਂ ਨੂੰ, ਠੀਕ ਆ ਜੀ। ਵੱਛੀ ਵੀ ਇਹਨਾਂ ਬਿਨਾਂ ਮਦਰ ਦੇ ਉੱਪਰ ਹੀ ਆ, ਠੀਕ ਆ ਜੀ ਆਪਦੀ।
ਹਟਾ
ਆਹ ਦੇਖ ਲਓ ਸੰਧੂ ਸਾਹਿਬ ਨਾੜੂ।
ਆਹ ਚੈੱਕ ਕਰੋ। ਹਾਂ, ਕਰਾ ਦੇ ਚੈੱਕ ਜਸ਼ਨ, ਵਿਖਾ ਦੇ ਪੁੱਤ, ਥੋੜਾ ਨੇੜੇ ਜ਼ੂਮ ਕਰਕੇ ਦਿਖਾ ਦੇ ਭਰਾਵਾਂ ਨੂੰ, ਸਮਝ ਆ ਜੇ, ਠੀਕ ਆ ਜੀ।
ਆਓ ਨਾਲ ਜੋ ਨਾੜੂ
ਨਾੜੂਆ ਨਾਲ ਆ। ਸੋ ਵੱਛੀ ਮਗਰ ਬਹੁਤ ਸੋਹਣੀ ਹੈ, ਕਬੂਤਰ ਵਰਗੀ।
ਇਹਦੇ ਮਗਰ ਆ ਵੱਛਾ ਜੀ ਆ ਜਿਹੜੀ।
ਹਾਂ, ਜਿਹੜੀ ਆਪਾਂ ਸੈਕਿੰਡ ਨੰਬਰ ਤੇ ਵਿਖਾਈ ਸੀ ਉਹਦੇ ਮਗਰ ਆ ਵੱਛਾ ਹੈ, ਠੀਕ ਆ ਜੀ।
ਹਾਂਜੀ,
ਤੇ ਇਹ ਵੈੜ ਜਿਹੜੀ ਦੋਸਤੋ ਜਿੰਨੇ ਦੁੱਧ ਤੇ ਦੱਸੀ ਤੁਹਾਨੂੰ, ਬੇਸ਼ੱਕ ਆਪਣੀ ਤਸੱਲੀ ਕਰ ਲਿਆ ਜੇ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਇਹਦਾ ਗਿੰਦਰ ਮੁੱਲ ਕੀ ਕਰਤਾ ਬਾਈ?
ਇਹਦਾ ਸੰਧੂ ਸਾਹਿਬ ਮੁੱਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ ਤੇ 70 ਦੀ ਦੇ ਦਿਆਂਗੇ ਸੰਧੂ ਸਾਹਿਬ।
70 ਦੀ
ਹਾਂਜੀ,
ਕੋਈ ਕਰਕੇ ਦੇ ਦਈਏ ਯੈਸ ਨੋ ਵਾਲੀ ਗੱਲ।
ਅੱਜ ਸੰਧੂ ਸਾਹਿਬ 2-2 ਹਜ਼ਾਰ ਹੀ ਛੱਡਣਾ ਆਪਾਂ।
68 ਦੀ, 68।
ਹਾਂਜੀ, 68 ਦੀ ਦੇ ਦਾਂਗੇ ਕੋਈ।
ਲਓ ਵੀ 68,000 ਦੀ ਗਿੰਦਰਾਂ ਦਾ ਵੀ ਇਹ ਵੈੜ ਦੇ ਦਿਆਂਗੇ। ਬਾਕੀ ਵੈੜ ਮੇਰੇ ਭਰਾਵੋ ਵੱਡੀ ਆ, ਥੋੜਾ ਜਿਹਾ ਸੂਸਵਾ ਦੇ ਵਿੱਚ ਪਸ਼ੂ ਨੇ।
ਬਾਕੀ ਇਹ ਵੀ ਸੰਧੂ ਸਾਹਿਬ ਇੰਨਾ ਵਾ ਵੀ ਚਲੋ 2-2 ਹਜ਼ਾਰ ਜਿਹੜਾ ਵੀ ਅੱਗੇ 5000 ਰੁਪਈਆ ਇਹਨਾਂ ਦੋਵਾਂ ਦੀ ਸਾਈ ਆਈ ਸੀ ਆਪਾਂ ਨੂੰ, ਪਰ ਨਹੀਂ ਚਲੋ ਉਹਨਾਂ ਤੋਂ ਮਾਇਆ ਬਣੀ, ਵੱਖਰੀ ਗੱਲ ਆ।
ਹਾਂ ਹਾਂ, ਅੱਛਾ ਅੱਛਾ, ਪੈਸੇ ਉਹਨਾਂ ਦੇ ਵਾਪਸ ਕਰਤੇ।
ਸਹੀ ਹੋ ਗਈ ਸੰਧੂ ਸਾਹਿਬ।
ਹਾਂਜੀ, ਨਹੀਂ ਉਹ ਤੇ ਕਹਿੰਦੇ ਸੀ ਨਾ ਕਰੋ ਵਾਪਸ, ਮੁੜ ਕੇ ਅਸੀਂ ਵਾਪਸ ਕਰਤੀ ਸਾਈ ਇਹਨਾਂ ਦਾ।
ਚਲੋ ਚੰਗੀ ਗੱਲ ਆ, ਚਲੋ ਕੋਈ ਗੱਲ ਨਹੀਂ।
ਹਾਂਜੀ। ਹੂੰ
ਅੱਜ ਇਹ 68,000 ਦੀ ਆਪਣੇ ਭਰਾਵਾਂ ਨੂੰ ਫਾਈਨਲ ਮਿਲ ਜੂਗੀ, ਠੀਕ ਆ ਜੀ।
ਹੂੰ ਹੂੰ
15 ਕਿਲੋ, 14 ਕਿਲੋ, 15 ਕਿਲੋ ਦੁੱਧ, ਵੱਛੀ ਮਗਰ ਆ। ਤੇ ਮੇਰੇ ਭਰਾ ਕਰ ਲਿਓ ਪਹਿਲ ਕਦਮੀ, ਠੀਕ ਆ ਜੀ। ਦੋ ਵਹਿੜਾਂ ਹੋਰ ਦਿਖਾਉਣੀਆਂ ਨੇ ਵੀਰਾਂ ਨੂੰ, ਠੀਕ ਆ ਜੀ, ਇੱਧਰਲੇ ਪਾਸੇ ਉਹ ਵੀ। ਬਾਕੀ ਮਾਲ ਤਕਰੀਬਨ ਸਾਰਾ ਚਲੋ ਸਾਫ ਸੁਥਰਾ।
ਜਾਇਜ਼ ਰੇਟਾਂ ਦੇ ਉੱਤੇ ਆ। ਚਲੋ ਜਦੋਂ ਵੀ ਤੁਸੀਂ ਸੌਦਾ ਕਰਦੇ ਹੋ, ਥੋੜੀ ਬਾਤੀ ਵਿੱਚ ਕੋਈ ਗੁੰਜਾਇਸ਼ ਹੁੰਦੀ ਆ, ਮੌਕੇ ਤੇ ਕੋਈ ਰੱਸਾ ਛੋੜ ਛੱਡੀ ਆ, ਉਹ ਹੋ ਜਾਊਗੀ, ਠੀਕ ਆ। ਇਧਰੋਂ ਗਿੰਦਰ ਆ ਜਿਹੜੀ ਆਪਣੇ ਕੋਲ ਆ ਗਈ ਅੱਗੇ ਚੌਥੇ ਨੰਬਰ ਤੇ ਵੈੜ। ਇਸ ਵੈੜ ਦਾ ਮਗਰ ਬੱਚਾ।
ਹਾਂਜੀ, ਇਹਦੇ ਮਗਰ ਵੱਛਾ ਸੰਧੂ ਸਾਹਿਬ। ਹਾਂਜੀ।
ਤੇ ਇਹਨੂੰ ਅੱਜ ਕਿੰਨੇ ਦਿਨ ਦੱਸੇ ਜੇ?
ਠੰਡੀ ਠੁੰਡੀ ਚੰਗੀ ਸੰਧੂ ਸਾਹਿਬ, ਇਹ ਵੀ ਕੋਈ ਹੋ ਗਏ ਹੋਣਗੇ 20 25 ਦਿਨ।
ਹਾਂ।
25 ਕੁ ਦਿਨ ਲਾ ਲਓ ਚਾਹੇ 27 ਲਾ ਲਓ, ਇੱਥੇ ਕੁ ਹੋ ਗਿਆ।
ਠੀਕ ਹੈ ਭਰਾ, ਮਤਲਬ ਪੰਜੀਆਂ ਕੁ ਮਹੀਨੇ ਦੇ ਅੰਦਰ ਬਾਹਰ ਹੀ ਆ, ਪੰਜੀਆਂ ਕੁ ਦਿਨਾਂ ਦਾ ਕੋਈ ਮੰਨ ਲਿਆ ਆਈਡੀਆ।
ਹਾਂ, ਹਾਂਜੀ ਹਾਂਜੀ ਹਾਂਜੀ।
ਇੱਥੋਂ ਜਸ਼ਨ ਇੱਕ ਵਾਰੀ ਵਿਖਾ ਦੇ ਥਣ ਭਰਾਵਾਂ ਨੂੰ, ਠੀਕ ਆ ਜੀ। ਆਹ ਤਰ੍ਹਾਂ ਬਹਿਣੀ ਵਾਲੇ ਪਾਸਿਓਂ ਵਿਖਾ ਦੇ। ਦੁੱਧ ਕਿੰਨਾ ਦੇ ਥੱਲੇ?
ਇਹਦੇ ਕੋਲ ਸੰਧੂ ਸਾਹਿਬ 15 ਲੀਟਰ ਦੁੱਧ ਹੋਊਗਾ।
15 ਲੀਟਰ।
ਹਾਂਜੀ।
ਲਓ ਜੀ, 15 ਲੀਟਰ ਆ। ਵੈਸੇ ਆਪਣੇ ਕੋਲ ਜਿਹੜੀਆਂ ਦੋ ਚਾਰ ਵਹਿੜਾਂ ਦਿਖਾ ਰਹੇ, 15 15 ਲੀਟਰ ਦੇ ਨੇੜੇ ਤੇੜੇ ਚੱਲਣ ਡਈਆਂ ਸਾਰੀਆਂ, ਹਨਾ।
ਹਾਂਜੀ ਹਾਂਜੀ ਹਾਂਜੀ।
15 ਲੀਟਰ ਦੁੱਧ ਆ, ਠੀਕ ਆ ਜੀ। ਕੱਦ ਬੁੱਤ ਵੱਡਾ ਬਾਕੀ।
ਇਹ ਸੰਧੂ ਸਾਹਿਬ ਜਗਰਾਵਾਂ ਤੋਂ ਆਈ ਵੱਛੀ, ਦੁੱਧ ਅਜੇ ਕਰ ਜੂਗੀ।
ਠੀਕ ਹੈ ਭਰਾ। ਹਾਂ
ਦੁੱਧ ਉਹ ਤੇ 20 ਕਿਲੋ ਦੱਸਦੇ ਸੀ, ਪਰ 20 ਕਿਲੋ ਕਰ ਜਾਊਗੀ ਅਜੇ ਦਿਹਾੜੀ ਡੰਗ। ਤੁਹਾਨੂੰ ਪਤਾ ਸਾੜੂ ਸੂੜੂ ਜਿਹਾ ਪੈ ਜਾਂਦਾ ਡੰਗਰਾਂ ਨੂੰ ਜਦੋਂ ਨਾ, ਵੀ ਉੱਥੇ ਟਾਈਮ ਟੂਮ ਤੇ ਛੱਡੀਆਂ ਹੁੰਦੀਆਂ।
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂ।
ਬਾਕੀ ਚੋਣ ਚਾਣ ਦੀ ਖਰੀ ਆ, ਮਤਲਬ ਕੋਈ ਆਪਣਾ ਘਰੇਲੂ ਘਰ ਵਾਲਾ ਵੀਰ ਲੈ ਜੇ।
ਚਵਾਈ ਸੰਧੂ ਸਾਹਿਬ ਕੋਈ ਲੱਤ ਨਹੀਂ ਛੱਡਣੀ, ਚੋਣ ਬਿਲਕੁਲ ਪੋਲੀ।
ਠੀਕ ਆ ਜੀ।
ਹਾਂਜੀ।
ਲਓ ਜੀ, ਜ਼ਿਆਦਾਤਰ ਚਲੋ ਆਪਾਂ ਤਾਂ ਚੋਣ ਦਾ ਪਸ਼ੂ ਚੰਗਾ ਲੈਣਾ, ਠੀਕ ਆ ਜੀ, ਕਿਸੇ ਭਰਾ ਨੇ ਵੀ।
ਹੂੰ ਹੂੰ।
ਬਾਕੀ ਵਹਿੜ ਅੰਗ ਪੱਖ ਦੇ ਵਿੱਚ ਆ, ਕੋਈ ਗਾਵਾਂ ਤੇ ਨਹੀਂ ਵੇਚਣੀ ਹੈਗੀ।
ਥਣ ਸੰਧੂ ਸਾਹਿਬ ਪੂਰਾ ਮੱਝਾਂ ਵਾਲਾ ਥਣ ਲੱਗਾ ਵਾ।
ਆ ਵਹਿੜ ਅੰਗ ਪੱਖ ਦੇ ਵਿੱਚ ਆ, ਦੂਜਾ ਸੂਆ ਹੀ ਓਰੀਜਨਲ ਹਨਾ।
ਹਾਂਜੀ, ਦੂਜਾ।
ਹਾਂ ਹਾਂ, ਨਿਸ਼ਾਨ ਬਾਈ ਰੋਕੀ ਰੋਕੀ ਨਿਸ਼ਾਨ ਇੱਥੇ ਮਾੜਾ ਜਿਹਾ, ਇੱਥੇ ਰੋਕ ਲਾ ਲੈ।
ਕੱਦ ਬੁੱਤ ਵੱਡਾ ਸੰਧੂ ਸਾਹਿਬ, ਪੂਰੀ ਚੰਗੀ ਵੱਛੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਲੈ।
ਡਰਦੀ
ਠੀਕ ਹੈ ਜੀ। ਹਾਂ
ਠੰਡੀ ਚੰਗੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਇਹਨੂੰ।
ਹਾਂ, ਲੈ ਵੀ ਠੀਕ ਆ। ਆ ਦਿਖਾ ਦੇ ਜਸ਼ਨ ਲੱਗ ਗਿਓ, ਆ ਵਿਖਾ ਦੇ, ਆ ਵਿਖਾ ਦਿਓ, ਠੀਕ ਆ।
ਚਵਾਈ ਬੜੀ ਚੰਗੀ ਸੰਧੂ ਸਾਹਿਬ, ਇੱਧਰ ਗਿਆ
ਹਾਂ ਹਾਂ, ਲੈ ਇੱਥੋਂ ਵਿਖਾ ਦੇ ਜਸ਼ਨ, ਇਧਰਲੇ ਪਾਸਿਓਂ ਵਿਖਾ ਦੇ, ਇੱਕ ਬਹਿਣੀ ਵਾਲੇ ਪਾਸਿਓਂ। ਹਾਂ, ਲਓ ਜੀ।
ਇੱਥੇ ਸੰਧੂ ਸਾਹਿਬ। ਅਜੇ ਜਦੋਂ ਪਸਮ ਦੀ ਪਸਮਾ ਬਣ ਕੇ ਬਹੁਤ ਚਵਾਈ ਬਣਦੀ।
ਹਾਂ ਹਾਂ, ਨਹੀਂ ਥਣ ਹੀ ਬੜਾ ਦੱਸਾਂ, ਪਤਾ ਲੱਗੀ ਜਾਂਦਾ, ਥਣ ਹੀ ਦੂਹਰਾ ਲੱਗਾ ਮੱਝਾਂ ਨਾਲ ਦਾ ਥਣ ਤੇ ਮੁੱਠੀ ਦਾ ਥਣ ਤੇ 15 ਕਿਲੋ ਦੁੱਧ ਦੇ ਥੱਲੇ ਵੀ ਹਾਜ਼ਰ ਆ, ਠੀਕ ਆ ਜੀ।
ਹਾਂਜੀ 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 ਹਾਂਜੀ।
ਬਾਕੀ ਪਲੀ ਪਲੀਤੀ ਆ, ਕੋਈ ਲਿੱਸੀ ਫਿੱਕੀ ਨਾ ਮੰਨ ਕੇ ਸੌਦਾ ਕਰੇ। ਚਲੋ ਜਿੰਨੀ ਵੀ ਆ ਕਰਮਾਂ ਵਾਲੀ, ਵਜਨ ਵਜਨ ਪੂਰਾ।
15 ਲੀਟਰ ਸੰਧੂ ਸਾਹਿਬ ਖੁੱਲਾ ਹੈਗਾ ਦੁੱਧ।
ਹਾਂ, ਵੱਡੀ ਵੈੜ ਆ, ਠੀਕ ਆ। ਹਾਂ, ਸੋ ਬਾਕੀ ਵੈੜਾਂ ਥਣਾਂ ਦੇ ਨਾਲ ਹੀ ਹੁੰਦੀਆਂ, ਬਾਕੀ ਥਣ ਬੜਾ ਵਧੀਆ ਲੱਗਾ ਉਹ ਮੇਰੇ ਭਰਾ, ਨੋ ਡਾਊਟ ਬੇਧੜਕ ਹੋ ਕੇ ਆਪਣਾ ਸੌਦਾ ਕਰਿਆ ਜੇ। ਪਿੰਡੇ ਪੁੰਡੇ ਦੀ ਸਾਫ ਸੁਥਰੀ ਆ, ਕੋਈ ਵਾਧੂ ਘਾਟੂ ਨਿਸ਼ਾਨ ਨਹੀਂ ਪਿੰਡੇ ਤੇ ਤੁਹਾਨੂੰ ਦਿਖਾਈ ਦਊਗਾ। ਠੀਕ ਆ ਜੀ। ਇਹ ਕਿੱਧਰ ਕੀ ਭਾਅ ਪੜਤੇ ਦੀ ਆ?
ਭਾਅ ਪੜਤਾ ਸੰਧੂ ਸਾਹਿਬ ਭਾਵੇਂ ਜਿੰਨਾ ਮਰਜ਼ੀ ਦਾ ਕਰ ਲਈਏ ਤੇ 65 ਦੀ ਦੇ ਦਈਏ ਸੰਧੂ ਸਾਹਿਬ, 65 ਦੀ ਦੇ ਦਈਏ।
ਹੈਂ, 65,000 ਦੀ। ਕੋਈ ਲੈਸ ਲੂਸ ਕਰਕੇ ਜਾਇਜ਼ ਗੱਲ ਕਰਦੇ।
ਲੈਸ ਵੇਖ ਲਓ ਫਿਰ।
ਮਾਰ ਮੂਰ ਕੇ ਛਾਲ।
60 ਦੀ ਦੇ ਦਈਏ।
ਉਹ ਵੇਖ ਲਓ ਹੁਣ, ਉਧਰੋਂ ਤੇ ਪੰਜ ਵਾਲਾ ਹੀ ਆ ਗਿਆ ਜੀ।
ਹੈਂ?
ਮੈਂ ਤੇ ਦੋ ਵਾਲਾ ਹਾਂ, ਪੰਜ ਵਾਲਾ।
60,000 ਦੀ ਦੇ ਦਿਓ, 60,000 ਦੀ ਹੈ ਨਾ। ਲਓ ਵੀ,
ਕੋਈ ਨਹੀਂ ਸੰਧੂ ਸਾਹਿਬ, ਕੋਈ ਲਵੇ ਭੈਣ ਭਰਾ, ਕੋਈ ਨਹੀਂ, ਕਰ
ਦੇ ਦਈਏ, ਕੋਈ ਨਹੀਂ ਹੁਣ।
ਲਓ ਜੀ 60,000 ਦੀ, ਠੀਕ ਆ ਜੀ।
ਦਾਂਗੇ ਦਿੱਤਾ।
ਬਾਕੀ ਮੇਰਾ ਵੀਰ ਫੋਨ ਕਰੋ, ਹੋਰ ਵੀ ਹੋ ਜਾਊਗਾ ਥੋੜਾ ਬਹੁਤਾ ਮਾਨਤਾਨ।
ਮਾਨ ਤਾਨ ਕਰਾਂਗੇ, ਕੋਈ ਗੱਲ ਹੀ ਨਹੀਂ। ਸਾਰੇ ਡੰਗਰਾਂ ਚੋਂ ਕੋਈ ਨਹੀਂ, ਕੋਈ ਗੱਲ ਹੀ ਨਹੀਂ ਸੰਧੂ ਸਾਹਿਬ, ਸਾਰਿਆਂ ਚੋਂ ਮਾਨ।
ਮਾਨਤਾਨ ਹੋ ਜਾਊ।
ਆ ਵਹਿੜਾਂ ਸਾਫ ਸੁਥਰੀਆਂ ਨੇ, ਕੋਈ ਭਰਾ ਠੀਕ ਆ ਜੀ ਧੁੜਕੂ ਨਾ ਰੱਖਿਓ ਮਨ 'ਚ, ਵਹਿੜਾਂ ਚੰਗੀਆਂ ਨੇ।
ਹਾਂਜੀ,
60ੋਂ ਥੋੜਾ ਬਹੁਤਾ ਹੋਰ ਵੀ ਪੁੱਜਦਾ ਸਰਦਾ ਹੋ ਜਾਊਗਾ ਮਾਨਤਾਨ। ਇੱਧਰ ਇੱਕ ਐਂਡ ਦੇ ਵਿੱਚ ਭਰਾਵਾਂ ਨੂੰ ਤੋਹਫਾ ਵਿਖਾ ਦਿੰਦੇ ਆ, ਗਿਫਟ।
ਇਹ ਗਿਫਟ ਦੇਣਾ ਜੀ। ਹਾਂਜੀ,
ਮਤਲਬ ਗਿਫਟ ਕਿਵੇਂ, ਫ੍ਰੀ ਮੁਫਤ ਵਾਲਾ ਕੰਮ ਹੀ ਆ।
ਮੁਫਤ ਵਾਲਾ ਕੰਮ ਹੀ ਆ,
ਇਹ ਮੁਫਤ ਵਾਲਾ ਹੀ ਹੈ ਕੰਮ, ਦੁੱਧ ਜ਼ਿਆਦਾ
ਠੀਕ ਆ ਜੀ। ਹਾਂ
ਦੁੱਧ ਜ਼ਿਆਦਾ ਤੇ
ਮੁੱਲ ਮੁਫਤ ਸੰਧੂ ਸਾਹਿਬ, ਮੁੱਲ ਵਾਲਾ ਮੁਫਤ ਵਾਲਾ।
ਹਾਂ, ਆਹ ਵੇਖੋ, ਠੀਕ ਆ।
ਇਹ ਥਣੋਂ ਤਿੱਲੜ ਆ ਜੀ ਸੰਧੂ ਸਾਹਿਬ, ਮਗਰਲੇ ਥਾਂ ਦੀ ਤਿੱਲੜ ਆ।
ਆ ਮਗਰਲੇ ਦੀ ਹਨਾ। ਹਾਂ
ਦੁੱਧ ਇਹਦੇ ਕੋਲੇ 20-22 ਕਿਲੋ ਹੀ ਆ।
ਠੀਕ ਆ।
ਹੁਣ ਸੰਧੂ ਸਾਹਿਬ ਇਸ ਟਾਈਮ ਉਤਰਾ ਦੁੱਧ ਇਹਦੇ ਥੱਲੇ ਆ 20, 18 20 ਲੀਟਰ ਦੁੱਧ ਇੰਨਾ ਹੈਗਾ।
ਹੂੰ ਹੂੰ
ਵੱਛੀ ਇਹਦੇ ਮਗਰ ਆਵੇ ਆ ਗਈ ਗਰਲੈਂਡੋ,
ਲਓ ਜੀ, ਆ ਮਗਰ ਵੱਛੀ ਏ, ਮਤਲਬ ਕਿ 18-20 ਕਿਲੋ ਦੁੱਧ ਜਿਹੜਾ ਚਵਾ ਦਾਂਗੇ, 18-20 ਕਿਲੋ,
ਪਿਓਰ ਗਰਲੈਂਡੋ ਵਾ ਸੰਧੂ ਸਾਹਿਬ। ਹਾਂਜੀ ਹਾਂਜੀ, 18
ਹਾਂਜੀ,
18-20 ਕਿਲੋ ਦੁੱਧ। ਕਿੰਨੇ ਦਿਨਾਂ ਦੀ ਸੂਈ ਏ?
18 ਸੂਈ ਇਹ ਸੰਧੂ ਸਾਹਿਬ ਹੋਊਗੀ ਕੋਈ ਐਵੇਂ ਆਪਾਂ ਆਖੀ ਜਾਈਏ 8-10 ਦਿਨ, ਪਰ 20-25 ਦਿਨਾਂ ਦਾ ਸੂਆ ਹੋਊਗਾ।
ਆ 20-25 ਦਿਨਾਂ ਦਾ ਸੂਆ ਹੈ ਤੇ ਹੋਊਗੀ ਦੂਜੇ ਤੀਜੇ ਸੂਏ ਕੋਈ ਲਾ ਲੇ ਹਨਾ।
ਹਾਂਜੀ, ਤੀਜਣ ਹੋਊਗੀ ਸੰਧੂ ਸਾਹਿਬ।
ਲਓ ਜੀ, ਆ ਮਗਰਲੇ ਥਣ ਦੀ ਤਿਲ ਆ, ਠੀਕ ਆ ਜੀ। ਆ ਜਿਹੜਾ ਬਹਿਣੀ ਵਾਲਾ ਆ ਮਗਰਲਾ ਥਣ ਛੋਟਾ ਦਿਖ ਰਿਹਾ ਨਾ ਭਰਾਵਾਂ ਨੂੰ, ਇਹ ਥਣ ਦੀ ਤਿਲ ਆ ਤੇ 18-20 ਕਿਲੋ ਦੁੱਧ ਆ।
ਹਾਂਜੀ,
ਤਿੰਨਾਂ ਥਣਾਂ ਦੇ ਵਿੱਚ 18-20 ਕਿਲੋ ਦੁੱਧ। ਤੇ ਅੱਜ ਮੁਫਤ ਵਾਲਾ ਰੇਟ ਗਿੰਦਰਾਂ ਦਾ ਕਰ ਦੇਣਾ, ਨਿਸ਼ਾਨਾਂ ਦਾ ਮੁਫਤ ਦੇ ਭਾਈ ਜਾਊਗੀ, ਕਿਉਂਕਿ ਦੁੱਧ ਚੰਗਾ ਖਾਸਾ, ਜਿਹੜੇ ਭਰਾ ਨੇ ਘਰੇ ਦੁੱਧ ਚੋਣਾ ਉਹ ਭਰਾਵਾਂ ਨੂੰ ਤਿਲ ਵੀ ਚੱਲ ਜਾਂਦੀ ਆ।
ਖੋਲ ਦੋ, ਖੋਲ ਦੋ।
ਚਲ ਇੱਕ ਪਲੱਸ ਪੁਆਇੰਟ ਆ ਵੀ ਮਗਰ ਵੀ ਵੱਛੀ ਆ।
ਹਾਂਜੀ, ਹੈਗੀ ਵੀ ਗਰਲੈਂਡੋ ਸੰਧੂ ਸਾਹਿਬ ਵੱਛੀ ਮਗਰ, ਪਿਓਰ ਗਰਲੈਂਡੋ ਆ।
ਬਾਕੀ ਤਿੰਨ ਹਾਂ ਗਰਲੈਂਡੋ, ਬਾਕੀ ਆਪ ਵੀ ਇਹ ਕਰਮਾਂ ਵਾਲੀ ਲੰਬੀ ਲੰਬੀ ਚੰਗੀ ਆ ਵੈੜ। ਸੋ ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਹੀ ਆ ਜਾਂਦੀ ਆ। ਚਲੋ ਉਹ ਬਾਜ ਹੈਗੀ ਆ, ਉਹ ਤਕਰੀਬਨ ਚਲੋ ਆਪਾਂ ਭਰਾਵਾਂ ਨੂੰ ਦੱਸ ਹੀ ਦਿੱਤੀ ਆ, ਫਿਰ ਵੀ ਕਰਮਾਂ ਵਾਲੀ ਥੱਲੇ ਜਿਹੜਾ ਤਿੰਨਾਂ ਥਣਾਂ ਦੇ ਵਿੱਚ ਦੁੱਧ 18-20 ਕਿਲੋ ਆ। ਆ ਇੱਕ ਅੱਗੇ ਗਰਲੈਂਡੋ ਆ ਰਹੀ ਹੈ, ਇਹਨੂੰ ਮਾਰੋ ਕੈਮਰਾ। ਇਹ ਜਿੰਨਾ ਚਿਰ ਦੁੱਧ ਪੀਤਾ ਪੀਤਾ ਬਾਅਦ 'ਚ ਰੱਸਾ ਲਾਤਾ ਹਨਾ।
ਇਹ ਵੀ ਸੰਧੂ ਸਾਹਿਬ ਜੇ ਕਿਸੇ ਨੂੰ ਗਰਲੈਂਡੋ ਚਾਹੀਦੀ ਤੇ ਇਹ ਵੀ ਨਾਲ ਗਿਫਟ ਕਰ ਦਿਆਂਗੇ ਇਹਦੇ।
ਠੀਕ ਆ, ਠੀਕ ਆ, ਠੀਕ ਆ।
ਇਹਦੀ ਗੱਲ ਆ।
ਸੋ ਢਾਂਚਾ ਢੂੰਚਾ ਚੰਗਾ ਵੈੜ ਦਾ, ਬਾਕੀ ਥਣ ਪੂਰਾ ਮੁੱਠੀ ਆ, ਠੀਕ ਆ ਜੀ। ਤਿੰਨੇ ਥਣਾਂ ਦੀ ਪੂਰੀ ਤਸੱਲੀ ਆ, ਜਿਹੜਾ ਮਰਜ਼ੀ ਮੇਰਾ ਭਰਾ ਆ ਜੇ, ਕੋਈ ਭੋਰ ਨਹੀਂ, ਕੋਈ ਛੱਟਾ ਨਾ ਹੋਊਗਾ, ਠੀਕ ਆ ਜੀ।
ਤਿੰਨੇ ਸੰਧੂ ਸਾਹਿਬ ਵਰਦੇ ਵਧੀਆ ਮੋਗੇ।
ਹਾਂ ਬਾਕੀ ਵਾੜ ਵੀ 25 ਲੀਟਰ ਤੋਂ ਬਾਹਰ ਵਾਲੀ ਸੀ
ਸੰਧੂ ਸਾਹਿਬ ਉਹ 25 ਪਲੱਸ ਵਾਲੀ ਵੱਛੀ ਆ ਤੇ ਇਹਨਾਂ ਵਾ ਵੀ।
ਹਨਾ, ਤੇ ਉਹ ਬੱਜ ਨਾ ਹੁੰਦੀ ਨਾਲ ਤੇ ਚਲੋ ਹੁਣ ਹੀ 18-20 ਕਿਲੋ ਦੁੱਧ ਆ ਤਿੰਨਾਂ ਥਣਾਂ 'ਚ, ਨਾਲੇ ਥਣ ਵੀ ਮਗਰਲਾ, ਤੇ 25 25 28 27 ਲੀਟਰ ਵਾਲੀ ਵੈੜ ਸੀਗੀ।
ਹਾਂਜੀ ਹਾਂਜੀ ਹਾਂਜੀ, ਥਣ ਵੀ ਮਗਰਲਾ। ਹਾਂਜੀ ਹਾਂਜੀ,
ਤੇ ਚਲੋ ਕੋਈ ਗੱਲ ਨਹੀਂ ਗੀ, ਅੱਜ ਉਹੋ ਹੀ ਠੀਕ ਆ ਜੀ, ਕਸਰਾਂ ਕੁਸਰਾਂ ਕੱਢ ਕੇ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ ਜੀ। ਬਾਕੀ ਵੈੜ ਥੱਲੇ ਦੁੱਧ ਵਾਲੇ ਪਾਸੇ ਕੋਈ ਕਮੀ ਪੇਸ਼ੀ ਨਹੀਂ, ਦੁੱਧ 18-20 ਕਿਲੋ ਆ, ਪਰ ਤਿਲੜਾਂ ਦੇ ਵਿੱਚ ਹੋਣ ਕਰਕੇ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ। ਕਿੰਦਰ ਕਿੰਨਾ ਮੁੱਲ ਭਰਾ?
ਇਹ ਸੰਧੂ ਸਾਹਿਬ ਆਪਾਂ ਮੁੱਲ ਭਾਵੇਂ ਇਹਦਾ ਜਿੰਨਾ ਮਰਜ਼ੀ ਕਰ ਲਈਏ ਵੀ 60 55 ਜੋ ਮਰਜ਼ੀ ਕਰੀਏ, 50,000 ਦੀ ਦੇ ਦਾਂਗੇ।
50,000 ਦੀ।
ਹਾਂਜੀ,
ਕੋਈ ਹੋਰ ਨਿਸ਼ਾਨ ਮਾਰ ਮੁਰ ਕੇ ਛਾਲ ਕੋਈ ਵਿੱਚੋਂ।
2000 ਹੋਰ ਛੱਡ ਦਿਆਂਗੇ।
48 ਦੀ, 48,000 ਦੀ ਨਿਸ਼ਾਨ ਦਾ ਦੇ ਦਿਆਂਗੇ ਯੈਸ ਨੂੰ, ਠੀਕ ਆ ਜੀ।
ਆ ਚਲੋ 48। ਹਾਂਜੀ,
ਬਾਕੀ ਵੈੜ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ ਮੇਰਾ ਭਰਾ। ਇੱਕ ਵਾਰੀ ਪੂਰਾ ਬਾਡੀ ਸਟਰਕਚਰ ਵੈੜ ਦਾ ਦਿਖਾ ਦਿਆ ਜੀ, ਠੀਕ ਆ।
ਦੁੱਧ ਬਹੁਤ ਆ ਜੀ।
ਵਿਖਾ ਦਿਓ, ਵਿਖਾ ਦਿਓ।
ਤਸੱਲੀ ਕਰਾਓ।
ਸੰਧੂ ਸਾਹਿਬ, ਜੇ ਬੱਜ ਨਾ ਹੁੰਦੀ ਤੇ 1.25 ਲੱਖ ਦੀ ਸੀ ਯਾਰ।
ਹਾਂ, ਫੇਰ ਤਾਂ ਵੀਰੇ ਸਾਰਿਆਂ ਨੂੰ ਪਤਾ ਹੀ ਆ, 25 27 ਲੀਟਰ ਵਾਲਾ ਪਸ਼ੂ ਪਤਾ ਹੀ ਵੀ ਲੱਖੋਂ ਬਾਹਰ ਹੀ ਗੇਮ ਆ।
ਹਾਂਜੀ।
ਠੀਕ ਆ, ਤੇ ਨਾੜ ਨੂੰ ਮਿਲਕ ਨਾੜ ਮੋਟੀ ਆ। ਬਾਕੀ ਤਿੰਨੇ ਥਣ ਮੇਰਾ ਭਰਾ, ਠੀਕ ਆ ਜੀ, ਤਸੱਲੀ ਬਖਸ਼ ਆ। ਕੋਈ ਵੀ ਭਰਾ ਪੈਸੇ ਲਾਉਣੇ ਭਾਵੇਂ ਥੋੜੇ ਆ ਚਾਹੇ ਬਹੁਤੇ, ਇੱਥੇ ਆਣ ਕੇ ਭਰਾ ਕੇ ਬੇਸ਼ੱਕ 18 ਕਿਲੋ ਕਿਹਾ ਗਿਆ ਤਾਂ 18 ਕਿਲੋ ਦੀ ਤਸੱਲੀ ਕਰਕੇ ਲੈ ਕੇ ਜਾਓ। ਬਾਕੀ ਮੇਰਾ ਭਰਾ, ਠੀਕ ਹੈ ਜੀ।
ਜਿਸ ਤਰ੍ਹਾਂ ਮਰਜ਼ੀ ਆਪਦੀ ਤਸੱਲੀ ਕਰ ਲੈ ਸੰਧੂ ਸਾਹਿਬ ਇੱਥੇ ਵੀ ਆਪਾਂ ਜਿਹੜੇ।
ਹਾਂ ਹਾਂ, ਹੋਰ ਆਪਣਾ ਗਿੰਦਰ ਕੋਈ ਗੱਲਬਾਤ?
ਗੱਲਾਂ ਬਾਤਾਂ ਚਲੋ ਕੀ ਆਂਦੇ ਹੁੰਦੇ ਆ ਵੀ ਹੁਣ ਤੇ ਦੁਖਦਾਈ ਵਾਲੀ ਗੱਲ ਵਾ ਚਲੋ, ਤਾਂ ਕਰਕੇ ਜ਼ਿਆਦਾ ਆਪਾਂ ਹੁੱਲੜਬਾਜੀ ਵਾਲਾ ਤੇ ਕੰਮ ਹੈਗਾ ਹੀ ਨਹੀਂ ਕਿ ਨਹੀਂ।
ਹਾਂ ਬਿਲਕੁਲ ਜੀ, ਸ਼ਹੀਦੀ ਦਿਹਾੜੇ ਨੇ ਅੱਜ। ਬਿਲਕੁਲ ਜੀ, ਬਿਲਕੁਲ।
ਹਾਂਜੀ, ਚਲੋ ਕੋਈ ਨਹੀਂ, ਪਰਮੇਸ਼ਰ ਕਿਰਪਾ ਕਰੇ ਵਾਹਿਗੁਰੂ।
ਹਾਂ, ਮਹਾਰਾਜ ਕਰੇ ਕਿਰਪਾ ਹਨਾ ਸੱਚੇ ਪਾਤਸ਼ਾਹ।
ਹਾਂਜੀ, ਤੇ ਯੋਧੇ।
ਤੇ ਬਾਕੀ ਜਿਹੜੀ ਸਿੱਖ ਕੌਮ ਆਪਣੀ, ਉਹਨੂੰ ਆਪਣੇ ਜਿਹੜਾ ਮਹਾਨ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਬਲ ਬਖਸ਼ੇ, ਸੋਝੀ ਬਖਸ਼ੇ ਹੈ।
ਹਾਂਜੀ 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 ਸਭ ਨੂੰ ਗੁਰਸਿੱਖੀ ਵਾਲੀ ਦਾਤ ਬਖਸ਼ੇ ਮਹਾਰਾਜ, ਕਰੋ ਕਿਰਪਾ ਕਿ ਨਹੀਂ, ਗੁਰੂ ਗੋਬਿੰਦ ਸਿੰਘ ਜੀ ਮਿਹਰ ਕਰਨਾ ਹਰ ਇੱਕ ਨੂੰ।
ਹਾਂ ਬਸ ਜੀ ਬਸ। ਹਾਂ ਜੀ, ਕਰਨ ਅਕਾਲ ਪੁਰਖ ਮਿਹਰ।
ਚਲੋ ਕੋਈ ਵੀ ਇਨਸਾਨ ਆ ਜਿਹੜਾ ਸਿੱਖੀ ਸਿਦਕ ਤੇ ਭਰੋਸਾ ਰੱਖਣ।
ਹਾਂ ਬਸ ਜੀ ਬਸ।
ਹਾਂਜੀ ਹਾਂਜੀ।
ਓਕੇ ਦੋਸਤੋ, ਇਹ ਸਨ ਵੀਰ ਗਿੰਦਰ ਤੇ ਇਧਰ ਨਿਸ਼ਾਨ ਵੀਰ। ਨਿਸ਼ਾਨ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ ਦੋਵੇਂ ਭਰਾ।
ਨੰਬਰ 86994 44686।
ਹਾਂਜੀ ਠੀਕ ਹੈ ਜੀ। ਤੇ ਗਿੰਦਰ ਆਪਣਾ?
9592564563।
ਠੀਕ ਆ ਜੀ।
ਹਾਂਜੀ।
ਲਓ ਵੀ ਦੋਵਾਂ ਭਰਾਵਾਂ ਦੇ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾ ਦਿੱਤੇ ਆ, ਸੋ ਨੰਬਰਾਂ ਤੇ ਕਾਲ ਕਰ ਲਿਓ, ਗੱਲਬਾਤ ਕਰ ਲਿਓ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ, ਜਿਉਂਦੇ ਵਸਦੇ ਰਹੋ, ਧੰਨਵਾਦ।